Firozpur ਦੇ ਮਲਵਾ ਰੋਡ ਦੇ ਨੇੜੇ ਊਧਮ ਸਿੰਘ ਚੌਂਕ ਦੇ ਕੋਲ ਰਾਹ ਜਾਂਦੀ ਕਾਰ ਨੂੰ ਸ਼ਾਰਟ ਸਰਕਟ ਦੇ ਕਾਰਨ ਭਿਆਨਕ ਅੱਗ ਲੱਗੀ ਹੈ। ਹਾਲਾਂਕਿ ਹਾਦਸਾ ਹੋਣੋਂ ਟਲਿਆ ਜਦੋਂ ਦੋ ਨੌਜਵਾਨ ਕਾਰ ਦੇ ਵਿੱਚ ਸਵਾਰ ਸਨ। ਸੋ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਨਿਕਲ ਕੇ ਆਪਣੀ ਜਾਨ ਬਚਾਈ ਹੈ। ਇਸੇ ਦੌਰਾਨ ਨੌਜਵਾਨ ਨੇ ਦੱਸਿਆ ਕਿ ਕਾਰ ਦੀ ਵਾਇਰਿੰਗ ਖਰਾਬ ਹੋਣ ਕਰਕੇ ਉਹ ਇੱਥੇ ਮਿਸਤਰੀ ਨੂੰ ਦਿਖਾਉਣ ਦੇ ਲਈ ਆ ਰਿਹਾ ਸੀ। ਜਦੋਂ ਰਸਤੇ ਦੇ ਵਿੱਚ ਮਾਲਵਾ ਰੋਡ ਤੇ ਪਹੁੰਚੇ ਤਾਂ ਕਾਰ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋਇਆ। ਅਚਾਨਕ ਕਾਰ ਨੂੰ ਅੱਗ ਲੱਗੀ ਹੈ ਤੇ fire brigade ਦੀ ਗੱਡੀ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ।
ਭਾਈ, ਕੀ ਨਾਮ ਆ ਆਪਣਾ ਜੀ?
ਮਨਜੀਤ ਸਿੰਘ ਜੀ।
ਸਰ, ਕਿ ਕਿੱਦਾਂ ਅੱਗ ਲੱਗੀ ਹੈ, ਕਿੱਥੋਂ ਆ ਰਹੀ ਸੀ ਤੁਸੀਂ?
ਅਸੀਂ ਇੱਧਰੋਂ ਆ ਰਹੇ ਸੀਗੇ ਆਪਣਾ ਨਾਮਦੇਵ ਚੌਂਕ ਵਾਲੀ ਸਾਈਡ ਤੋਂ।
ਠੀਕ ਹੈ ਜੀ।
ਸ਼ਾਇਦ ਕੋਈ ਸ਼ਾਰਟ ਸਰਕਟ ਵਗੈਰਾ ਹੋਇਆ ਵਾਇਰਿੰਗ ਦਾ, ਉਹਦੇ ਕਰਕੇ ਅੱਗ ਲੱਗੀ ਹੈ।
ਗੱਡੀ ਕੌਣ ਚਲਾ ਰਹੀ ਸੀ?
ਗੱਡੀ ਮੁੰਡਾ ਚਲਾ ਰਿਹਾ ਸੀਗਾ ਡਰਾਈਵਰ।
ਭਾਈ, ਕੀ ਨਾਮ ਆਪਣਾ ਜੀ?
ਰਵਿੰਦਰ ਸਿੰਘ ਹੈ ਬਾਈ।
ਸਰ, ਕਿਹੜਾ ਪਿੰਡ ਆਪਣਾ ਜੀ?
ਹਾਂ, ਲੋਕਲ ਇੱਥੇ ਸਤੀ ਵਾਲੇ ਰਹਿੰਦੇ ਨੇ।
ਕਿੱਥੋਂ ਆ ਰਹੀ ਸੀ?
ਘਰੋਂ ਹੀ ਆ ਰਹੇ ਸੀ, ਵਾਇਰਿੰਗ ਕੋਈ ਸ਼ਾਰਟ ਹੋਈ ਹੈ, ਉਹ ਦਿਖਾਉਣ ਵਾਸਤੇ ਮਕਾਨ ਕੋਲੇ ਜਾਂਦੇ ਪਏ ਸੀ। ਉਹ ਅਚਾਨਕ ਹੀ ਵਿੱਚ ਧੂੰਆਂ ਹੋ ਗਿਆ, ਉਸ ਤੋਂ ਬਾਅਦ ਅੱਗ ਲੱਗ ਗਈ ਨਾਲ ਦੀ ਨਾਲ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕਾਫੀ ਨੁਕਸਾਨ ਹੋ ਗਿਆ, ਸਾਰਾ ਸੜ ਗਈ ਅੰਦਰੋਂ, ਇੰਜਨ ਦਾ ਬਚਾਅ ਬਾਕੀ ਹੈ।
ਗੱਡੀ ਦਾ ਵਿੱਚੋਂ ਤਾਂ ਖਤਮ ਹੀ ਹੋ ਗਈ ਸਾਰੀ।
ਤੁਹਾਡੀ ਆਪਣੀ ਗੱਡੀ ਸੀ?
ਆਪਣੀ ਗੱਡੀ ਹੈ।
Firozpur ਦੇ ਮਲਵਾ ਰੋਡ ਦੇ ਨੇੜੇ ਊਧਮ ਸਿੰਘ ਚੌਂਕ ਦੇ ਕੋਲ ਰਾਹ ਜਾਂਦੀ ਕਾਰ ਨੂੰ ਸ਼ਾਰਟ ਸਰਕਟ ਦੇ ਕਾਰਨ ਭਿਆਨਕ ਅੱਗ ਲੱਗੀ ਹੈ। ਹਾਲਾਂਕਿ ਹਾਦਸਾ ਹੋਣੋਂ ਟਲਿਆ ਜਦੋਂ ਦੋ ਨੌਜਵਾਨ ਕਾਰ ਦੇ ਵਿੱਚ ਸਵਾਰ ਸਨ। ਸੋ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਨਿਕਲ ਕੇ ਆਪਣੀ ਜਾਨ ਬਚਾਈ ਹੈ। ਇਸੇ ਦੌਰਾਨ ਨੌਜਵਾਨ ਨੇ ਦੱਸਿਆ ਕਿ ਕਾਰ ਦੀ ਵਾਇਰਿੰਗ ਖਰਾਬ ਹੋਣ ਕਰਕੇ ਉਹ ਇੱਥੇ ਮਿਸਤਰੀ ਨੂੰ ਦਿਖਾਉਣ ਦੇ ਲਈ ਆ ਰਿਹਾ ਸੀ। ਜਦੋਂ ਰਸਤੇ ਦੇ ਵਿੱਚ ਮਾਲਵਾ ਰੋਡ ਤੇ ਪਹੁੰਚੇ ਤਾਂ ਕਾਰ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋਇਆ। ਅਚਾਨਕ ਕਾਰ ਨੂੰ ਅੱਗ ਲੱਗੀ ਹੈ ਤੇ fire brigade ਦੀ ਗੱਡੀ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ।
ਭਾਈ, ਕੀ ਨਾਮ ਆਪਣਾ ਜੀ?
ਮਨਜੀਤ ਸਿੰਘ ਜੀ।
ਸਰ, ਕਿ ਕਿੱਦਾਂ ਅੱਗ ਲੱਗੀ ਹੈ, ਕਿੱਥੋਂ ਆ ਰਹੀ ਸੀ ਤੁਸੀਂ?
ਅਸੀਂ ਇੱਧਰੋਂ ਆ ਰਹੇ ਸੀਗੇ ਆਪਣਾ ਨਾਮਦੇਵ ਚੌਂਕ ਵਾਲੀ ਸਾਈਡ ਤੋਂ।
ਠੀਕ ਹੈ ਜੀ।
ਸ਼ਾਇਦ ਕੋਈ ਸ਼ਾਰਟ ਸਰਕਟ ਵਗੈਰਾ ਹੋਇਆ ਵਾਇਰਿੰਗ ਦਾ, ਉਹਦੇ ਕਰਕੇ ਅੱਗ ਲੱਗੀ ਹੈ।
ਗੱਡੀ ਕੌਣ ਚਲਾ ਰਹੀ ਸੀ?
ਗੱਡੀ ਮੁੰਡਾ ਚਲਾ ਰਿਹਾ ਸੀਗਾ ਡਰਾਈਵਰ।
ਭਾਈ, ਕੀ ਨਾਮ ਆਪਣਾ ਜੀ?
ਰਵਿੰਦਰ ਸਿੰਘ ਹੈ ਬਾਈ।
ਸਰ, ਕਿਹੜਾ ਪਿੰਡ ਆਪਣਾ ਜੀ?
ਹਾਂ, ਲੋਕਲ ਇੱਥੇ ਸਤੀ ਵਾਲੇ ਰਹਿੰਦੇ ਨੇ।
ਕਿੱਥੋਂ ਆ ਰਹੀ ਸੀ?
ਘਰੋਂ ਹੀ ਆ ਰਹੇ ਸੀ, ਵਾਇਰਿੰਗ ਕੋਈ ਸ਼ਾਰਟ ਹੋਈ ਹੈ, ਉਹ ਦਿਖਾਉਣ ਵਾਸਤੇ ਮਕਾਨ ਕੋਲੇ ਜਾਂਦੇ ਪਏ ਸੀ। ਉਹ ਅਚਾਨਕ ਹੀ ਵਿੱਚ ਧੂੰਆਂ ਹੋ ਗਿਆ, ਉਸ ਤੋਂ ਬਾਅਦ ਅੱਗ ਲੱਗ ਗਈ ਨਾਲ ਦੀ ਨਾਲ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕਾਫੀ ਨੁਕਸਾਨ ਹੋ ਗਿਆ, ਸਾਰਾ ਸੜ ਗਈ ਅੰਦਰੋਂ, ਇੰਜਨ ਦਾ ਬਚਾਅ ਬਾਕੀ ਹੈ।
ਗੱਡੀ ਦਾ ਵਿੱਚੋਂ ਤਾਂ ਖਤਮ ਹੀ ਹੋ ਗਈ ਸਾਰੀ।
ਤੁਹਾਡੀ ਆਪਣੀ ਗੱਡੀ ਸੀ?
ਆਪਣੀ ਗੱਡੀ ਹੈ।